ਪੀੜਤ ਜਿਹੜੀ ਕਿਸਾਨ ਸੇਵਾ ਕਮੇਟੀ, ਉਹਨਾਂ ਵੱਲੋਂ, ਹੋਰ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜੇ ਕੈਂਪ ਲਾਏ ਜਾ ਰਹੇ ਨੇ। ਸੋ ਮੈਂ ਸਮਝਦਾ ਕਿ ਜਿੰਨੇ ਵੀ ਦਾਨੀ ਸੱਜਣ ਨੇ ਪੂਰੇ ਪੰਜਾਬ ਦੇ ਵਿੱਚ ਜਾਂ ਬਾਹਰੋਂ ਵੀ ਸਾਡੇ ਐਨ ਆਰ I ਦਾਨ ਕਰਨਾ ਚਾਹੁੰਦੇ ਆ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਜੇ ਸਹੀ ਢੰਗ ਦੇ ਨਾਲ ਤੁਸੀਂ ਚਾਹੁੰਦੇ ਹੋ ਕਿ ਲੋੜਵੰਦਾਂ ਨੂੰ ਸਹੀ ਮਦਦ ਮਿਲ ਸਕੇ, ਤਾਂ ਤੁਸੀਂ ਇਹਨਾਂ ਕੈਂਪਾਂ ਦੇ ਨਾਲ ਸੰਪਰਕ ਕਰੋ, ਕਿਉਂਕਿ ਇੱਥੋਂ ਦੀ ਜਿਹੜੀ ਟੀਮ ਹੈਗੀ ਆ, ਬੜੀ ਡੈਡੀਕੇਸ਼ਨ ਦੇ ਨਾਲ ਜਿਹੜੇ ਕੰਮ ਕਰ ਰਹੀ ਆ, ਕੱਲੇ ਕੱਲੇ ਘਰ ਤੱਕ ਪਹੁੰਚ ਕਰਕੇ ਵੀ ਕੀ ਉਹਨਾਂ ਦੀ ਲੋੜ ਆ ਅਤੇ ਫਿਰ ਤਫਤੀਸ਼ ਕਰਕੇ, ਇਨਕੁਆਇਰੀ ਕਰਕੇ ਉਹਨਾਂ ਤੱਕ ਚਾਹੇ ਕੋਈ ਸਮੱਗਰੀ ਚਾਹੀਦੀ ਆ, ਉਹਨਾਂ ਨੂੰ ਰਾਸ਼ਨ ਪਾਣੀ ਚਾਹੀਦਾ, ਚਾਹੇ ਪਸ਼ੂਆਂ ਦਾ ਚਾਰੇ ਦੀ ਲੋੜ ਹੈਗੀ ਆ ਜਾਂ ਕੋਈ ਮੈਡੀਕਲ ਹੈਲਪ ਦੀ ਲੋੜ ਹੈਗੀ ਆ, ਕਿਉਂਕਿ ਲੜਾਈ ਲੰਬੀ ਆ। ਇਹ ਇਹ ਜਦੋਂ ਪਾਣੀ ਘਟ ਗਿਆ, ਉਸ ਤੋਂ ਬਾਅਦ ਅਗਲੀ ਫਸਲ ਜਿਹੜੀ ਬੀਜਣੀ ਆ ਕਣਕ ਦੀ, ਉਹਦੇ ਲਈ ਡੀਜ਼ਲ ਦੀ ਵੀ ਲੋੜ ਪੈਣੀ ਆ, ਖਾਦਾਂ ਦੀ ਲੋੜ ਪੈਣੀ ਆ, ਬੀਜ ਦੀ ਲੋੜ ਪੈਣੀ ਆ। ਸੋ ਇਸ ਤਰ੍ਹਾਂ ਦੀ ਇਹ ਮਦਦ ਦੀ ਲੋੜ ਆ ਲੋਕਾਂ ਨੂੰ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਜਿਹੜੇ ਵੀ ਇਹ ਕੈਂਪ ਚੱਲ ਰਹੇ ਨੇ ਤੇ ਅਸੀਂ ਉਹਨਾਂ ਦੇ ਨਾਲ ਸੰਪਰਕ ਕਰਕੇ ਜੋ ਵੀ ਲੋੜ ਹੈਗੀ ਆ, ਡਿਮਾਂਡ ਆ ਜਿਹੜੀ, ਉਹਦੇ ਹਿਸਾਬ ਦੇ ਨਾਲ ਅਸੀਂ ਉੱਥੇ ਜੋ ਵੀ ਸਪਲਾਈ ਹੈਗੀ ਆ ਪਹੁੰਚਾਈਏ, ਤਾਂ ਜੋ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਦੀ ਸਹੀ ਮਦਦ ਹੋ ਸਕੇ। ਤੇ ਅਸੀਂ ਸਰਕਾਰਾਂ ਤੋਂ ਵੀ ਆਸ ਕਰਦੇ ਹਾਂ, ਕੇਂਦਰ ਦੀ ਸਰਕਾਰ ਤੋਂ, ਸੂਬੇ ਦੀ ਸਰਕਾਰ ਤੋਂ, ਕਿ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ ਫਸਲਾਂ ਦਾ, ਤਕਰੀਬਨ ਜਿੰਨਾ ਵੀ ਖਰਚਾ ਆਉਣਾ ਸੀ ਫਸਲ ਤੇ ਹੋ ਚੁੱਕਿਆ, ਪੱਚੀ ਤੀਹ ਹਜ਼ਾਰ ਖਰਚਾ ਆ ਚੁੱਕਿਆ, ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਦੀ ਜਿਹੜੀ ਫਸਲ ਹੋਣੀ ਸੀ। ਇਹ ਨਹੀਂ ਹੈਗਾ ਕਿ ਕੱਲ ਨੂੰ ਤੁਸੀਂ ਰਾਹਤ ਦੇਣੀ ਆ, ਪੰਜ ਹਜ਼ਾਰ ਪੰਜ ਹਜ਼ਾਰ ਦਸ ਹਜ਼ਾਰ ਨਾਲ ਕੁਝ ਨਹੀਂ ਬਣਨਾ। ਜਿੰਨੇ ਦੀ ਫਸਲ ਹੋਣੀ ਸੀ, ਉਨੀ ਰਾਹਤ ਆ ਜਿਹੜੀ ਕਿਸਾਨਾਂ ਨੂੰ ਜਿਹੜੀ ਮਿਲਣਾ ਚਾਹੀਦਾ ਮੁਆਵਜ਼ਾ ਫਸਲ ਦਾ। ਉਹਦੇ ਨਾਲ ਹੀ ਬਹੁਤ ਸਾਰੇ ਲੋਕਾਂ ਦੇ ਘਰ ਜਿਹੜੇ ਢਹਿ ਗਏ ਨੇ, ਸੋ ਉਹਨਾਂ ਦਾ ਵੀ ਉਹਨਾਂ ਨੂੰ ਪ੍ਰੋਪਰ ਮੁਆਵਜ਼ਾ ਮਿਲਣਾ ਚਾਹੀਦਾ, ਤਾਂ ਜੋ ਦੁਬਾਰਾ ਇਹਨਾਂ ਲੋਕਾਂ ਦੀ ਜਿਹੜੀ ਜ਼ਿੰਦਗੀ ਹੈਗੀ ਆ, ਉਹ ਲੀਹ ਤੇ ਆ ਸਕੇ। ਸੋ ਕੱਲ ਵੀ ਅਸੀਂ ਅਹ, ਹਰੀਕੇ ਤੇ ਜਿਹੜਾ ਹਰੀਕੇ ਪੁਲ ਤੇ ਜਿਹੜਾ ਕੈਂਪ ਲੱਗਿਆ, ਉੱਥੇ ਵੀ ਗਏ ਸੀਗੇ ਤੇ ਬਹੁਤ ਵਧੀਆ ਮੈਂ ਦੇਖਿਆ ਕਿ ਉੱਥੇ ਸਾਰੀ ਜਿਹੜੀ ਟੀਮ ਕੰਮ ਕਰ ਰਹੀ ਆ। ਅਸੀਂ ਅ, ਕਾਫੀ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੀ ਉਹਨਾਂ ਨਾਲ ਗਏ ਆ ਅਤੇ ਜੋ ਵੀ ਡਿਮਾਂਡ ਸਾਨੂੰ ਕੈਂਪਾਂ ਤੇ ਉੱਥੇ ਪ੍ਰਬੰਧਕਾਂ ਵੱਲੋਂ ਜੋ ਵੀ ਸਾਨੂੰ ਆ ਰਹੀ ਹੈ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਜਿਹੜੀ ਵੀ ਡਿਮਾਂਡ ਹੈਗੀ ਉੱਥੇ ਤੱਕ, ਤੁਹਾਡੇ ਤੱਕ ਉਹ ਸਪਲਾਈ ਪਹੁੰਚੇ ਤੇ ਸਹੀ ਢੰਗ ਨਾਲ ਲੋਕਾਂ ਦੀ ਮਦਦ ਹੋ ਸਕੇ। ਸੋ ਅੱਜ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਦੀ ਸਮੁੱਚੀ ਲੀਡਰਸ਼ਿਪ, ਬਾਪੂ ਤਰਸੇਮ ਸਿੰਘ ਜੀ ਅਤੇ ਸਾਰੀ ਲੀਡਰਸ਼ਿਪ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਸਤਿਕਾਰਯੋਗ ਸਾਰੇ ਆਗੂ ਸਾਹਿਬਾਨ, ਬੀਬੀ ਸਤਵੰਤ ਕੌਰ ਜੀ ਜੋ ਸਾਡੇ ਚੇਅਰਪਰਸਨ ਨੇ ਪੰਥਕ ਕੌਂਸਲ ਦੇ, ਇਕਬਾਲ ਸਿੰਘ ਝੂੰਦਾਂ ਜੀ, ਸੁੱਚਾ ਸਿੰਘ ਛੋਟੇਪੁਰ ਜੀ, ਸਾਡੇ ਫੈਡਰੇਸ਼ਨ ਦੇ ਪ੍ਰਧਾਨ ਕੰਵਰ ਚੜ੍ਹ ਸਿੰਘ ਜੀ, ਸਾਰੇ ਤੇ ਲੁਧਿਆਣੇ ਤੋਂ ਸਾਡੇ ਨਾਲ ਹੋਰ ਵੀ ਟੀਮ ਆਈ ਆ। ਸੋ ਮੈਂ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿੰਨਾ ਵੀ ਹੋ ਸਕੂਗਾ, ਇਹਨਾਂ ਹੜ੍ਹ ਪ੍ਰਭਾਵਿਤ ਇਲਾਕੇ ਨੇ ਜਿਹੜੇ ਜਿੱਥੇ ਵੀ ਲੋਕ ਜਿਹੜੇ ਪੀੜਤ ਨੇ ਉਹਨਾਂ।
ਦ੍ਰਿਸ਼ ਜਿਹੜੇ ਆ, ਫਸਲਾਂ ਡੁੱਬੀਆਂ ਹੋਈਆਂ ਪਾਣੀ ਦੇ ਵਿੱਚ, ਮਕਾਨ ਡੁੱਬੇ ਹੋਏ ਆ।
ਔਰ ਇੰਨੇ ਦਿਨਾਂ ਬਾਅਦ ਵੀ ਇਹ ਜਿਹੜਾ ਨਿਰਾਸ਼ਾਜਨਕ ਮਾਹੌਲ ਹੈ, ਪਰ ਜਦੋਂ ਕੈਂਪ ਤੇ ਆਏ ਆ ਤਾਂ ਸੰਗਤ ਦਾ, ਯੂਥ ਦਾ, ਨੌਜਵਾਨਾਂ ਦਾ, ਜਿਹੜੇ ਲੱਖ ਲੱਖ ਪਾਣੀਆਂ ਦੇ ਵਿੱਚ ਜਾ ਕੇ ਘਰਾਂ ਤੱਕ ਪਹੁੰਚ ਕਰ ਰਹੇ ਆ ਔਰ ਬੇਸਿਕ ਰਿਕੁਆਇਰਮੈਂਟਸ ਹੈ ਜਿਹੜੀਆਂ ਲੋਕਾਂ ਦੀਆਂ ਪਾਣੀ ਵਿੱਚ ਫਸਿਆ ਹੋਇਆਂ ਦੀਆਂ, ਪੂਰੇ ਯਤਨ ਉਹਨਾਂ ਦੇ ਹੈਗੇ ਆ ਵੀ ਇੱਕ ਇੱਕ ਚੀਜ਼ ਉਹਨਾਂ ਤੱਕ ਮੁਹੱਈਆ ਕਰਵਾਈ ਜਾਵੇ। ਪਸ਼ੂਆਂ ਦੇ ਚਾਰੇ ਤੋਂ ਲੈ ਕੇ, ਮੈਡੀਕਲ ਫੈਸਿਲਿਟੀਜ਼ ਤੋਂ ਲੈ ਕੇ, ਲੋਕਾਂ ਦੇ ਖਾਣ ਪੀਣ ਤੱਕ ਜੋ ਵੀ ਹੋ ਸਕਦਾ, ਬੈਸਟ ਪੋਸੀਬਲ ਰਿਕੁਆਇਰਮੈਂਟਸ ਜਿਹੜੀਆਂ ਉਹਨਾਂ ਦੀਆਂ ਪੂਰੀਆਂ ਜਿਸ ਜੋਸ਼ ਨਾਲ ਨੌਜਵਾਨ ਕਰ ਰਹੇ ਆ ਜਾਂ ਇਲਾਕਾ ਨਿਵਾਸੀ ਕਰ ਰਹੇ ਆ। ਵਾਰਸ ਪੰਜਾਬ ਦੀ ਟੀਮ, ਸ਼੍ਰੋਮਣੀ ਅਕਾਲੀ ਦਲ ਦੀ ਟੀਮ, ਸਥਾਨਕ ਟੀਮ, ਸਾਰੀ ਲੀਡਰਸ਼ਿਪ ਵੀ ਸਾਡੀ ਪਹੁੰਚੀ ਹੈ, ਫੈਡਰੇਸ਼ਨ ਵੀ ਪਹੁੰਚੀ ਹੈ। ਸੋ ਇਹਨਾਂ ਦਾ ਉਤਸ਼ਾਹ ਵੇਖ ਕੇ ਲੱਗਦਾ ਕਿ ਸਮੱਸਿਆ ਭਾਵੇਂ ਵੱਡੀ ਹੈ, ਮੁਸੀਬਤ ਵੱਡੀ ਹੈ, ਪਰ ਇਹਨਾਂ ਦੇ ਉਤਸ਼ਾਹ ਦੇ ਅੱਗੇ ਇਹ ਬਹੁਤ ਛੋਟੀ ਨਜ਼ਰ ਆ ਰਹੀ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਾਨੂੰ ਕੁਦਰਤੀ ਦਰਿਆਵਾਂ ਦਾ ਪਾਣੀ ਜਿੱਥੇ ਪੰਜਾਬ ਲਈ ਇੱਕ ਵਰਦਾਨ ਸੀ, ਸਾਡੀ ਜਿਹੜੀ ਜ਼ਰਖੇਜ਼ ਮਿੱਟੀ ਸੀ ਇਹਨਾਂ ਦਰਿਆਵਾਂ ਦੇ ਕਾਰਨ ਸੀ। ਸਾਡੀਆਂ ਫਸਲਾਂ ਦੀ ਉਤਪਤੀ, ਸਾਡੇ ਬਾਗਾਂ ਦੀ, ਸਾਡਾ ਵਾਤਾਵਰਨ ਇਹਨਾਂ ਦਰਿਆਵਾਂ ਦੇ ਬਦੌਲਤ ਸੀ। ਪਰ ਜਿਹੜੇ ਇਹ ਕੁਦਰਤੀ ਦਰਿਆਵਾਂ ਤੋਂ ਹਟ ਕੇ ਜਿਹੜੇ ਮੈਨ ਮੇਡ ਡੈਮ ਬਣਾਏ ਗਏ, ਇਹਨਾਂ ਦਾ ਕਰਕੇ ਜੋ ਪੰਜਾਬ ਵਿੱਚ ਨੁਕਸਾਨ ਹੋਇਆ, ਉਹਦੇ ਵਿੱਚ ਉੱਠਣ ਲਈ ਸਾਨੂੰ ਸਾਰਿਆਂ ਨੂੰ ਮਿਲ ਕੇ ਆਪਣੀ ਨਿੱਜੀ ਪਾਰਟੀਬਾਜ਼ੀ ਤੋਂ, ਧੜਿਆਂ ਤੋਂ ਉੱਪਰ ਉੱਠ ਕੇ ਅੱਜ ਮਾਨਵਤਾ ਦੀ ਸੇਵਾ ਕਰਨ ਦੀ ਲੋੜ ਹੈ। ਔਰ ਇੱਥੇ ਜਿਹੜਾ ਮਾਹੌਲ ਬਣਿਆ ਸਾਂਝੇ ਤੌਰ ਦੇ ਉੱਤੇ ਅੱਜ ਇਸ ਕੈਂਪ ਦੇ ਵਿੱਚ, ਉਸ ਨੂੰ ਲੈ ਕੇ ਉਤਸ਼ਾਹ ਵੀ ਜੋ ਨੌਜਵਾਨਾਂ ਵਿੱਚ ਦੇਖਣ ਨੂੰ ਮਿਲਿਆ, ਉਹ ਵੀ ਬੜੀ ਇਹਦੇ ਤੋਂ ਆਸ ਵੀ ਲੱਗੀ ਹੈ। ਤੇ ਔਰ ਜਿਵੇਂ ਇਆਲੀ ਸਾਹਿਬ ਨੇ ਵੀ ਕਿਹਾ, ਹਰੇਕ ਪੰਜਾਬ ਦੇ ਹਰੇਕ ਪਿੰਡ ਵਿੱਚੋਂ ਬਹੁਤੇ ਵੀਰ ਐਨ ਆਰ ਆਈ ਤਕਰੀਬਨ ਦੋ ਦੋ, ਚਾਰ ਚਾਰ, ਪੰਜ ਪੰਜ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ, ਉਹਨਾਂ ਨੂੰ ਵੀ ਸਾਰਿਆਂ ਨੂੰ ਇਸ ਮੰਚ ਤੋਂ ਅਪੀਲ ਹੈ ਕਿ ਪੋਸਟ ਫਲੱਡਸ ਜਿਹੜੀਆਂ ਕਨਸੀਕੁਐਂਸਿਸ ਆਉਣੀਆਂ ਨੇ, ਜਿਹੜੇ ਹਾਲਾਤ ਉੱਭਰਨੇ ਨੇ, ਉਹਨਾਂ ਦੇ ਵਿੱਚ ਵੀ ਹੰਭਲਾ ਮਾਰਨ ਦੀ ਬੜੀ ਲੋੜ ਹੈ। ਔਰ ਅਸੀਂ ਆਪੋ ਆਪਣੇ ਪਿੰਡ ਐਨ ਆਰ ਆਈ ਵੀਰ ਆਪਣੋ ਆਪੋ ਆਪਣੇ ਪਿੰਡ ਹੀ ਜੇ ਅਡਾਪਟ ਕਰ ਲੈਣ ਤਾਂ ਜਿਹੜੀ ਆਉਣ ਵਾਲੀ ਸਮੱਸਿਆ ਉਹ ਤੁਹਾਡੇ ਉਤਸ਼ਾਹ ਦੇ ਅੱਗੇ, ਨੌਜਵਾਨਾਂ ਦੇ ਉਤਸ਼ਾਹ ਦੇ ਅੱਗੇ ਬਹੁਤ ਛੋਟੀ ਨਜ਼ਰ ਆਏਗੀ। ਸੋ ਮੈਂ ਜਿੱਥੇ ਸਮੁੱਚੇ ਇਹਨਾਂ ਇਲਾਕਾ